ਲਓ ਵੀ, ਅੱਜ ਆਪਾਂ ਰੱਖੀਆਂ ਨੇ ਸ਼ਕਰਕੰਦੀਆਂ ਧੂਣੀ ਦੇ ਵਿੱਚ। ਧੂਣੀ ਚੱਲਦੀ ਸੀ ਸਵੇਰੇ, ਆਪਾਂ ਵਿੱਚ ਲੁਕੋਤੀਆਂ ਤੇ ਸ਼ਕਰਕੰਦੀਆਂ ਹੁਣ ਕੱਢਦੇ ਹਾਂ। ਅੱਧਾ ਘੰਟਾ 25-30 ਮਿੰਟ ਹੋ ਗਏ ਇਹਨਾਂ ਨੂੰ ਰੱਖਿਆਂ ਨੂੰ। ਆਹ ਲਓ, ਆ ਗਈ ਸ਼ਕਰਕੰਦੀ ਆਪਣੀ। ਦੇਖਦੇ ਹੁਣ ਇਹਨੂੰ ਕਰਦ ਲਾ ਕੇ ਬਣ ਗਈ ਕਿ ਨਹੀਂ। ਇਹ ਵੀ ਕਰਦ ਪੂਰੀ ਵਿੱਚ ਤੱਕ ਜਾਂਦੀ ਹੈ, ਬਣ ਗਈ। ਆਹ ਵੀ ਬਣ ਗਈ, ਆਹ ਵੀ ਬਣ ਗਈ। ਦੋ ਤਿੰਨ ਹੋਰ ਨੇ, ਉਹ ਵੀ ਕੱਢੀ ਹੁਣ। ਉਹ ਇੱਕ ਆਹ ਆ ਗਈ, ਇੱਕ ਹੋਰ ਆ। ਸੇਕ ਬਹੁਤ ਆ। ਇੱਕ ਹੋਰ ਰਹਿ ਗਈ, ਹੁਣ ਉਹ ਵੀ ਲੱਭ ਲਈ। ਉਹ ਕਿੱਥੇ ਆ ਹੁਣ? ਛੋਟੀ ਜਿਹੀ ਆ ਉਹ। ਆਹ ਪਈ ਆ। ਲੈ ਵੀ, ਆਪਣੀਆਂ ਸ਼ਕਰਕੰਦੀਆਂ ਬਣ ਗਈਆਂ। ਹੁਣ ਖਾਂਦੇ ਇਹਨੂੰ ਛਿੱਲ ਕੇ, ਨੂਣ ਲਾ ਕੇ, ਨਿੰਬੂ ਲਾ ਕੇ।